ਹੁਣ ਲਾ ਲਓ ਵੀ ਮੈਂ ਚੌਵੀ ਪੱਚੀ ਸਾਲਾਂ ਦੇ ਵਿੱਚ ਇੰਨੀਆਂ ਮਸ਼ੀਨਾਂ ਬਦਲਦੀਆਂ ਚਲਾਈਆਂ ਨੇ, ਪਰ ਇਹਦਾ ਵੱਖਰਾ ਹੀ ਸਵਾਦ ਆਇਆ ਜੀ ਸਾਨੂੰ।
ਹਾਂ,
ਵਾਢੀ ਪੂਰੀ ਸਾਫ਼ ਆ, ਦੂਜੇ ਹਾਈ ਦੇ ਵਿੱਚ ਵਧੀਆ ਤੋਰਾ ਲੈਂਦੀ ਰਹੀ, ਪਰ ਇਹਨੇ ਦਾਣਾ ਨਹੀਂ ਦਿਖਾਇਆ ਜੀ ਕਦੇ।
ਠੀਕ ਆ, ਹਾਂ, ਠੀਕ ਹੈ ਜੀ, ਠੀਕ ਹੈ। ਹੂੰ
ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈਗੀ ਜੀ, ਉਹ ਇਹਦੀ ਆਉਂਦੀ ਹੈ ਜਿਹੜੀ ਇਹ ਚੋਂ ਹਵਾ ਜਾਂਦੀ ਆ ਨਾ ਯੂਰੀਆ ਵਾਲੀ ਟੈਂਕੀ ਨੂੰ, ਉਹ ਹਵਾ ਘਟ ਜਾਂਦੀ ਕਈ ਵਾਰੀ।
ਹੂੰ ਹੂੰ
ਜਿਹੜਾ ਸਾਡੇ ਕੋਲੇ ਪਹਿਲਾਂ ਮਸ਼ੀਨ ਸੀਗੀ, ਠੀਕ ਹੈ ਜੀ, ਪਹਿਲਾਂ ਮਸ਼ੀਨ ਹੈਗੀ ਸੀਗੀ, ਉਹਦੇ ਨਾਲ ਖਾਸਾ ਫਰਕ ਪਾ ਗਈ।
ਹੂੰ ਹੂੰ ਖਾਸਾ ਫਰਕ ਕਿਵੇਂ ਫਰਕ ਹੈ ਜੀ?
ਹਾਂ ਡੀਜ਼ਲ ਤੁਸੀਂ ਐਂ ਲਾ ਲਓ ਜੇ ਉਰੋਂ ਲੈ ਕੇ ਪੰਜਾਬ ਤੋਂ ਲੈ ਕੇ ਆਪਾਂ ਗੁਜਰਾਤ ਤੱਕ ਜਾਵਾਂਗੇ, ਵਿੱਚੇ ਬਾਡੀ ਦਾ ਤੇਲ, ਵਿੱਚੇ ਰਾਹ ਦਾ ਤੇਲ, ਉਹਦੇ ਵਿੱਚੋਂ ਸਾਡੀ ਜੀ ਕਿਸ਼ਤ ਨਿਕਲੀ ਸੀ।
ਹੂੰ ਹੂੰ ਹਾਂ, ਕਿਸ਼ਤ ਨਿਕਲਿਆ ਜੀ।
ਹਾਂਜੀ,
ਲੈ ਵੀ ਦੋਸਤੋ, ਅੱਜ ਦੀ ਵੀਡੀਓ ਹੈਗੀ ਆ ਬਈ ਆਪਣੇ ਕੰਬਾਈਨਾਂ ਵਾਲੇ ਵੀਰਾਂ ਦੇ ਵਾਸਤੇ। ਆਹ ਵੀਰ ਬਈ ਪੱਚੀ ਸਾਲ ਹੋ ਗਏ ਬਾਈ ਨੂੰ ਕੰਬਾਈਨ ਚਲਾਉਂਦੇ ਨੂੰ, ਲਗਭਗ ਪੰਦਰਾਂ ਸੋਲਾਂ ਕੰਬਾਈਨਾਂ ਹੁਣ ਤੱਕ ਬਦਲਤੀਆਂ। ਤੇ ਬਾਈ ਬਾਈ ਨੇ ਨਾ ਪਿਛਲੇ ਸਾਲ ਸਿਮਰਨ ਵਾਲਿਆਂ ਦੀ ਕੰਬਾਈਨ ਲਈ ਸੀ, ਬਾਈ ਕਹਿੰਦਾ ਵੀ ਸਵਾਦ ਆ ਗਿਆ ਨਾ। ਕੀ ਗੱਲਬਾਤ ਹੈਗੀ, ਚੱਲ ਕੇ ਕਿੱਥੋਂ ਤੱਕ ਆਈ ਹੈਗੀ ਤੇ ਇਹਦਾ ਖਰਚਾ ਕਿੰਨਾ ਕਾ, ਬਾਕੀ ਹੋਰ ਬਈ ਕੁਆਲਟੀਆਂ ਕੀ ਕੀ ਨੇ, ਸਾਰੀ ਗੱਲਬਾਤ ਕਰਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਾਈ, ਵਧੀਆ ਜੀ ਬਾਈ।
ਠੀਕ ਹੈ ਜੀ।
ਹਾਂਜੀ, ਆਪਾਂ ਜੀ ਸੂਲਰ ਘਲਾਟ, ਜ਼ਿਲ੍ਹਾ ਸੰਗਰੂਰ, ਆਪਾਂ ਅਨਾਜ ਮੰਡੀ ਦੇ ਵਿੱਚ ਖੜ੍ਹੇ ਹਾਂ ਜੀ।
ਆਪਾਂ ਖੜੇ ਕਿੱਥੇ ਆ ਇਸ ਟਾਈਮ ਜੀ? ਠੀਕ ਹੈ, ਹੂੰ ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਬਾਈਨਾਂ ਚਲਾਉਂਦਿਆਂ ਨੂੰ ਜੀ?
ਆਪਾਂ ਨੂੰ ਹੋ ਗਏ ਜੀ ਚੌਵੀ ਪੱਚੀ ਸਾਲ।
ਚੌਵੀ ਪੱਚੀ ਸਾਲ ਜੀ।
ਹਾਂਜੀ,
ਠੀਕ ਹੈ। ਕਿੰਨੀਆਂ ਕੰਬਾਈਨਾਂ ਬਦਲਤੀਆਂ ਬਾਈ ਹੁਣ ਤੱਕ?
ਮੰਨ ਕੇ ਚੱਲੋ ਜੀ ਜਿਹੜੀ ਆਪਣੀ ਖੁਦ ਦੀ ਕੰਬਾਈਨ ਆ ਜੀ, ਇਹ ਤਾਂ ਆਪਣੀ ਦੂਜੀ ਹੈ ਜੀ।
ਦੂਜੀ ਕੰਬਾਈਨ ਆਪਦੀ ਦਾ।
ਪਹਿਲਾਂ ਆਪਾਂ ਚਲੋ ਨੌਕਰੀ ਕਰਦੇ ਤੇ ਫੋਰਮੈਨੀ, ਡਰਾਈਵਰੀ, ਹੈਲਪਰੀ ਕਰੀ ਆ, ਠੀਕ ਹੈ ਜੀ।
ਹੂੰ ਹੂੰ ਠੀਕ ਆ,
ਤੇ ਮੰਨ ਕੇ ਚੱਲੋ ਵੀ ਅਠਾਰਾਂ ਜਾਂ ਸੋਲਾਂ ਸਤਾਰਾਂ ਮਸ਼ੀਨਾਂ ਮੰਨ ਕੇ ਚੱਲੋ ਮੈਂ ਬਦਲਤੀਆਂ ਹੋਣਗੀਆਂ।
ਠੀਕ ਆ, ਪੱਚੀ ਸਾਲ ਦੇ ਵਿੱਚ।
ਹਾਂ, ਪੱਚੀ ਸਾਲ ਦੇ ਵਿੱਚ ਵੀ ਅਲੱਗ-ਅਲੱਗ ਆਪਾਂ ਨੇ ਚਲਾਈਆਂ ਨੇ ਮਾਲਕਾਂ ਦੀਆਂ।
ਠੀਕ ਆ, ਹੂੰ ਠੀਕ ਆ, ਠੀਕ, ਇਹ ਦੂਜੀ ਆ ਆਪਣੀ।
ਇਹ ਆਪਣੀ ਹੈ ਜਿਹੜੀ ਖੁਦ ਦੀ, ਇਹ ਦੂਜੀ ਹੈ ਮਸ਼ੀਨ ਆਪਣੀ। ਹਾਂਜੀ ਹਾਂਜੀ।
ਠੀਕ ਆ। ਬ੍ਰਾਂਡ ਹੋਰ ਵੀ ਹੈਗੇ ਨੇ, ਆਪੇ ਆਪਾਂ ਸਿਮਰਨ ਹੀ ਕਿਉਂ ਲਈ ਹੈ ਜੀ? ਕਾਰਨ ਕੀ ਹੋਇਆ ਜੀ? ਕਿਹਨੇ ਦੱਸਿਆ ਸੀ ਵੀ ਬਾਈ ਇਹ ਲੈ ਕੇ ਦੇਖ ਲਓ?
ਇਹ ਹੋਰ ਹੋਇਆ ਜੀ, ਅਸੀਂ ਨਾਭੇ ਚਲੇ ਗਏ ਜੀ।
ਹੂੰ
ਜਦੋਂ ਆਪਣੇ ਕੋਲੇ ਮਸ਼ੀਨ ਦੀ ਸਾਡੀ ਇਹ ਸਲਾਹ ਬਣ ਰਹੀ ਸੀ ਆਪਾਂ ਇਹਨੂੰ ਵੀ ਵੇਚ ਕੇ ਮਸ਼ੀਨ ਨੂੰ ਆਪਾਂ ਨਵੀਂ ਲੈ ਲਾਂਗੇ, ਵੀ ਲੰਬੇ ਚੱਲਦੇ ਆ, ਚਲੋ ਚੰਗਾ ਸੰਦ ਚਾਹੀਦਾ ਗਾ।
ਹੂੰ ਹੂੰ ਠੀਕ ਆ, ਹੂੰ ਠੀਕ ਆ,
ਚਲੋ ਅਸੀਂ ਉੱਥੇ ਗਏ ਜੀ, ਦੇਖੀਆਂ ਅਲੱਗ-ਅਲੱਗ ਕੰਪਨੀਆਂ, ਚਲੋ ਸਾਰੇ ਆਪਦੀ ਜਾਨ 'ਚ ਵਧੀਆ ਬਣਾਉਂਦੇ ਨੇ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਜੀ, ਠੀਕ ਹੈ ਜੀ।
ਹੂੰ ਸਾਰੇ ਵਧੀਆ ਬਣਾਉਂਦੇ ਆ, ਕੋਈ ਮਾੜਾ ਨਹੀਂ ਹੁੰਦਾ ਇਹ।
ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਜੀ ਮਸ਼ੀਨ ਚਲਾਉਣ ਦੇ ਸਿਰ ਤੇ, ਜਿਹੜਾ ਬੰਦਾ ਮਸ਼ੀਨ ਨੂੰ ਚਲਾਉਂਦਾ ਜੀ ਉਹਦੇ ਦੇਖਭਾਲ ਕਰਨੀ ਆ ਤੇਲ ਪਾਣੀ ਦੀ, ਠੀਕ ਹੈ ਜੀ।
ਹੂੰ ਹੂੰ ਚਲਾਉਂਦੇ ਸਿਰ ਤੇ। ਹੂੰ ਹੂੰ ਹੂੰ
ਹਰ ਰੋਜ਼ ਜਦੋਂ ਝਾੜਦੇ ਨੇ ਮਸ਼ੀਨ ਆਪਣੇ ਬੰਦੇ, ਉਹਨਾਂ ਨੂੰ ਕਹੋ ਵੀ ਭਾਈ ਹਰੇਕ ਬੈਰਿੰਗ ਦੇ ਵਿੱਚ ਗੌਰ ਰੱਖੋ ਵੀ ਐਲ ਕੀ ਢਿੱਲੀ ਹੈ, ਉਹਨੂੰ ਕਸੋ, ਠੀਕ ਹੈ ਜੀ।
ਹੂੰ ਹੂੰ ਹੂੰ
ਕੋਈ ਵੀ ਕੰਮ ਆ ਮੰਨ ਕੇ ਚੱਲੋ ਵੀ ਗੌਰ ਨਾਲ ਆ ਜੀ ਇਹਦਾ ਮਸ਼ੀਨ ਦਾ, ਸਮਾਈ ਨਾਲ ਜੀ।
ਠੀਕ ਆ, ਹੂੰ
ਹੁਣ ਲਾ ਲਓ ਵੀ ਮੈਂ ਚੌਵੀ ਪੱਚੀ ਸਾਲਾਂ ਦੇ ਵਿੱਚ ਇੰਨੀਆਂ ਮਸ਼ੀਨਾਂ ਬਦਲਦੀਆਂ ਚਲਾਈਆਂ ਨੇ, ਪਰ ਇਹਦਾ ਵੱਖਰਾ ਹੀ ਸਵਾਦ ਆਇਆ ਜੀ ਸਾਨੂੰ।
ਹੂੰ ਹਾਂ, ਵੱਖਰੇ ਸੁਭਾਅ ਦਾ ਆ।
ਹਾਂਜੀ, ਸਾਨੂੰ ਜੀ ਕੋਈ ਕਿਸੇ ਨੇ ਦੱਸ ਨਹੀਂ ਬਾਈ, ਅਸੀਂ ਤੁਰਦੇ ਫਿਰਦੇ ਗਏ, ਮੈਂ ਹੋਰ ਮਸ਼ੀਨਾਂ ਬਣਦੀਆਂ ਦੇਖੀਆਂ, ਜਦੋਂ ਇਹ ਬਣਦੀ ਦੇਖੀ ਤੁਸੀਂ ਐਂ ਲਾ ਲਓ ਜੀ ਵੀ ਆਪਣੀ ਰੂਹ ਖੁਸ਼ ਹੋ ਗਈ ਜੀ।
ਠੀਕ ਹੈ। ਹੂੰ ਠੀਕ ਆ, ਹੂੰ ਠੀਕ ਹੈ ਜੀ। ਬਣਦੀ ਕਿਵੇਂ ਦੇਖੇ ਉਹ ਉਹ ਕਿਵੇਂ?
ਬਣਦੀ ਜਦੋਂ ਉੱਥੇ ਫੋਰਮੈਨ ਬਣਾ ਰਹੀ ਸੀ ਜੀ ਅੰਦਰ ਆਪਣੇ ਫੈਕਟਰੀ ਦੇ ਵਿੱਚ ਹੀ, ਉੱਥੇ ਤੁਸੀਂ ਐਂ ਲਾ ਲਓ ਵੀ ਜਿਵੇਂ ਇਹ ਬੰਦੇ ਇਹਦੇ ਉੱਤੇ ਸਮਾਨ ਲਾਉਂਦੇ ਨੇ, ਜਿਵੇਂ ਮੰਨ ਕੇ ਚੱਲੋ ਵੀ ਲੋਹਾ ਲਾਉਂਦੇ ਨੇ ਵਧੀਆ, ਜਾਂ ਮੰਨ ਕੇ ਚੱਲੋ ਹਿੱਸਾ ਲਾਇਆ ਉਹਨਾਂ ਨੇ, ਹੋਰ ਚੀਜ਼ਾਂ ਲਾਈਆਂ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ, ਫੈਕਟਰੀ ਦੇ ਵਿੱਚ ਹੀ। ਹੂੰ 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 ਠੀਕ ਹੈ ਜੀ,
ਸਾਨੂੰ ਵੀ ਬਹੁਤ ਵਧੀਆ ਚੀਜ਼ ਲੱਗੀ, ਜਿਵੇਂ ਆਹ ਐਂਗਲਾਂ ਉਂਗਲਾਂ ਸਾਰੀਆਂ ਪੂਰੀ ਸਫਾਈ ਦੇ ਵਿੱਚ ਕਰਾਈ ਉਹਨਾਂ ਨੇ ਕੰਮ।
ਠੀਕ, ਹਾਂ, ਠੀਕ ਆ।
ਹਾਂਜੀ ਹਾਂ, ਤੇ ਆਹ ਚਾਦਰ ਆ ਜੀ, ਆਹ ਚਾਦਰ ਇਹ ਪੂਰੀ ਮਜ਼ਬੂਤ ਲਾਈ ਹੈ ਜੀ ਉਹਨਾਂ ਨੇ, ਠੀਕ ਹੈ ਜੀ।
ਇਹ ਦੇਖਿਆ। ਹਾਂ, ਠੀਕ ਆ।
ਇਹ ਚਾਦਰ ਤੁਸੀਂ ਐਂ ਲਾ ਲਓ ਜੀ ਆਮ ਮਸ਼ੀਨਾਂ ਦੇ ਵਿੱਚ, ਹੁਣ ਤੁਸੀਂ ਐਂ ਲਾ ਲਓ ਜੀ, ਜ਼ਿਆਦਾ ਦੂਰ ਨਾ ਜਾਓ, ਸਾਡੇ ਮੁੰਡੇ ਤੋਂ ਨਾ ਆਹ ਮਸ਼ੀਨ ਥੋੜੀ ਜਿਹੀ ਟਰਾਲੀ 'ਚ ਲੱਗੀ ਤੀ, ਆਹ ਲੱਗੀ ਹੋਈ ਹੈ ਜੀ, ਆਹ ਲੱਗੀ ਹੋਈ ਹੈ ਜੀ।
ਹੂੰ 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 ਕਿੱਥੇ? ਇੱਥੋਂ ਆਹ ਚੀਜ਼ ਹੈ ਨਾ ਬੈਕ ਸਾਈਡ। ਹਾਂ ਜੀ,
ਸਿਰਫ ਇਹ ਥੋੜਾ ਜਿਹਾ ਬੈਂਡ ਪਿਆ ਜੀ ਇਹਦੇ ਵਿੱਚ, ਚਲੋ ਮੈਂ ਗੁਟਕਾ ਗੜਕਾ ਲਾ ਕੇ ਮੈਂ ਠੀਕ ਕਰ ਲਈ ਇਹ ਵੀ।
ਠੀਕ ਆ।
ਪਰ ਜੇ ਕੋਈ ਚਲੋ ਹਲਕੀ ਹੁੰਦੀ ਚਾਦਰ, ਆਪਾਂ ਕਿਸੇ ਮਸ਼ੀਨ ਨੂੰ ਨਹੀਂ ਮਾੜਾ ਕਹਿੰਦੇ, ਇਸੇ ਦੇ ਹਲਕੀ ਹੁੰਦੀ ਚਾਦਰ, ਇਹ ਸਾਰੀ ਸਾਰੀ ਦੀ ਸਾਰੀ ਪੂੰਛ ਵਿੱਚ ਵਗ ਜਾਂਦੀ ਜੀ।
ਹੂੰ ਹਾਂ ਹੂੰ ਵਿੱਚ ਵੜ ਜਾਂਦੇ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਵਧੀਆ ਲੱਗਾ ਹੈ ਜੀ ਪੂਰਾ, ਠੀਕ ਹੈ ਜੀ।
ਦੇਖ ਸਕਦੇ ਹੋਗੇ ਲੋਹਾ ਪੂਰਾ ਵਧੀਆ ਲੱਗਿਆ, ਹੈਵੀ ਲੱਗਿਆ ਹਨਾ। ਸਹੀ ਗੱਲ ਹੈ। ਹੋਰ ਇਸ ਤੋਂ ਇਲਾਵਾ ਜੀ
ਹੋਰ ਮੰਨ ਕੇ ਚੱਲੋ ਜੀ, ਇਹਦੇ ਜਿਹੜੇ ਝਾਰਨੇ ਨੇ ਇਹਦੇ ਵਿੱਚ ਪੈਂਦੇ ਨੇ ਜੀ, ਹੁਣ ਤਾਂ ਕੱਢੇ ਹੋਏ ਨੇ।
ਝਰਨੇ ਦਿਖਾ ਦਿਓ। ਹਾਂ ਜੀ।
ਆਹ ਕਿਸ਼ਤੀਆਂ ਨੇ ਇਹਦੀਆਂ ਜੀ, ਇਹ ਕਿਸ਼ਤੀਆਂ ਵੀ ਇਹਦੀਆਂ ਆਮ ਮਸ਼ੀਨਾਂ ਨਾਲੋਂ ਜੀ ਉੱਚੀਆਂ ਨੇ।
ਹੂੰ ਉੱਚੀਆਂ ਨੇ।
ਉੱਚੀ ਦਾ ਇਹ ਮਤਲਬ ਹੁੰਦਾ ਜੀ ਵੀ ਦਾਣਾ ਨਹੀਂ ਦਿਖਾਉਂਦੀ ਮਸ਼ੀਨ ਜੀ।
ਹਾਂ, ਅੱਛਾ, ਠੀਕ ਠੀਕ ਹੈ ਜੀ।
ਹਾਂਜੀ, ਤੇ ਫਾਇਦਾ ਜੀ ਉੱਚੀ ਦਾ, ਇਹ ਬਹੁਤ ਉੱਚੀ ਹੈ ਜੀ।
ਫਾਇਦਾ ਰਹਿੰਦਾ ਉੱਚੀ ਦਾ ਮੈਂ। ਅੱਛਾ। ਹੂੰ
ਜਦੋਂ ਅਸੀਂ ਇਹ ਜਾ ਕੇ ਇਹ ਚੀਜ਼ ਵੀ ਦੇਖੀ, ਸਾਨੂੰ ਵੀ ਬਹੁਤ ਵਧੀਆ ਲੱਗਿਆ ਜੀ ਇਹ ਕੰਮ।
ਹੂੰ ਠੀਕ ਹੈ।
ਬਾਕੀ ਨੱਬੇ ਇੰਚ ਇਹਦੇ ਵਿੱਚ ਝਾਰਨੇ ਪੈਂਦੇ ਨੇ ਜੀ, ਠੀਕ ਹੈ ਜੀ।
ਹੂੰ
ਕਦੇ ਕੋਈ ਦਾਣੇ ਦੀ ਸ਼ਿਕਾਇਤ ਨਹੀਂ ਹੈ ਜੀ। ਗੁਜਰਾਤ ਦੇ ਵਿੱਚ ਜ਼ੀਰੋ ਕਟਿੰਗ ਹੁੰਦੀ ਹੈ ਜੀ, ਗੁਜਰਾਤ ਦੇ ਵਿੱਚ ਜ਼ੀਰੋ ਕਟਿੰਗ ਹੁੰਦੀ ਹੈ ਜੀ, ਜਮੀ ਥੱਲੇ ਲਾ ਕੇ ਮੰਨ ਕੇ ਚੱਲੋ ਵੀ ਥੋੜਾ ਜਿਹਾ ਫਰਕ ਰੱਖਦੇ ਨੇ ਜੀ।
ਠੀਕ ਆ ਜੀ। ਜਮੀ ਥੱਲੇ ਲੱਗ ਕੇ। ਹੂੰ ਥੋੜਾ ਜਿਹਾ ਫਰਕ ਰੱਖਦੇ ਨੇ।
ਅਸੀਂ ਦੂਜੇ ਹਾਈ ਦੇ ਵਿੱਚ ਮਸ਼ੀਨ ਚਲਾ ਕੇ ਦੇਖ ਲਈ ਜੀ ਉੱਥੇ, ਪਰ ਇਹਨੇ ਕਦੇ ਦਾਣਾ ਨਹੀਂ ਦਿਖਾਇਆ ਜੀ।
ਹੂੰ ਅੱਛਾ ਜੀ, ਠੀਕ ਆ।
ਹਾਂਜੀ, ਬਾਡੀ ਪੂਰੀ ਸਾਫ਼ ਆ, ਦੂਜੇ ਹਾਈ ਦੇ ਵਿੱਚ ਵਧੀਆ ਤੋਰਾ ਲੈਂਦੀ ਰਹੀ, ਪਰ ਇਹਨੇ ਦਾਣਾ ਨਹੀਂ ਦਿਖਾਇਆ ਜੀ ਕਦੇ।
ਹਾਂ, ਠੀਕ ਆ ਜੀ, ਠੀਕ ਹੈ। ਖਾਸ ਕੀ ਲਵਾਇਆ ਤੀ ਆਪਾਂ ਇਹਦੇ ਵਿੱਚ ਖਾਸ ਇਹ?
ਆਪਾਂ ਇਹਦੇ ਵਿੱਚ ਖਾਸ ਇਹ ਲਵਾਇਆ ਸੀ, ਜਿਵੇਂ ਮੰਨ ਕੇ ਚੱਲੋ ਮੂਰਲੇ ਫੀਡਰ ਦੇ ਰੂਲੇ ਨੇਗੇ, ਉਹ ਫੀਡਰ ਲਾਇਆ ਹੋਇਆ ਜੀ।
ਹੂੰ ਕਿਹੜੇ ਦਿਖਾਈਏ ਮਾੜਾ? ਠੀਕ ਆ, ਠੀਕ ਆ, ਉਹ ਲਾਇਆ ਹੋਇਆ।
ਹਾਂ ਜੀ ਹਾਂ, ਕਿਉਂ ਰਿਪੇਅਰਿੰਗ ਚੱਲ ਰਹੀ ਹੈ ਹੁਣ।
ਹਾਂ ਜੀ, ਹਾਂ।
ਤੇ ਇਹਦੇ ਚੈਨ ਦੇ ਰੂਲੇ ਹੁੰਦੇ ਨੇ ਜੀ, ਉਹ ਆਪਾਂ ਨੇ ਇਹਨਾਂ ਨੂੰ ਕਹਿ ਕੇ ਲਵਾਏ ਸੀਗੇ।
ਹੂੰ ਹੂੰ
ਤੇ ਮੰਨ ਕੇ ਚੱਲੋ ਵੀ ਉਹਦੇ ਨਾਲ ਜਿਹੜੀ ਚੈਨ ਹੁੰਦੀ ਹੈ ਆਪਣੀ ਫੀਡਰ ਚੈਨ, ਉਹ ਬਹੁਤ ਘੱਟ ਘਸਦੀ ਹੈਗੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ
ਤੇ ਬਾਕੀ ਹੋਰ ਲਾ ਲਓ ਆਹ ਤੁਹਾਡੇ ਸਾਹਮਣੇ ਆ ਜੀ, ਆਹ ਗੇਅਰ ਗੂਰ ਸਾਰਾ ਕੁਛ ਐਨ ਵਧੀਆ ਲਾ ਕੇ ਦਿੱਤਾ ਜੀ ਬੰਦਿਆਂ ਨੇ।
ਹੂੰ ਹਾਂ
ਕਲੱਚ ਪਲੇਟ ਅਸੀਂ ਨੇ, ਤੁਸੀਂ ਐਂ ਲਾ ਲਓ ਦੂਜਾ ਸੀਜ਼ਨ ਲਾ ਰਹੇ, ਅਸੀਂ ਖੋਲੀ ਨਹੀਂ ਕਲੱਚ ਪਲੇਟ ਜੀ, ਹੁਣ ਹੁਣ ਖੋਲ ਕੇ ਚੈੱਕ ਕਰਾਂਗੇ ਇਹਨੂੰ।
ਹਾਂ ਅੱਛਾ ਜੀ, ਹੁਣ ਖੋਲ ਕੇ ਚੈੱਕ ਕਰੋਗੇ।
ਹਾਂਜੀ ਹਾਂ, ਅਸੀਂ ਨੇ ਕੋਈ ਉਹ ਨਹੀਂ ਕਰਿਆ।
ਠੀਕ ਆ।
ਬਾਕੀ ਸੁਣਵਾਈ ਬਹੁਤ ਵਧੀਆ ਕਰਦੇ ਨੇ ਜੀ ਬੰਦੇ, ਠੀਕ ਹੈ ਜੀ।
ਹੂੰ ਹਾਂ, ਇਹ ਇਹ ਗੱਲ ਮੇਨ ਹੁੰਦੀ ਆ।
ਹਾਂਜੀ ਹਾਂ, ਚਲੋ ਹੁਣ ਜਦੋਂ ਚੱਲਦਾ ਸੰਦ ਜੀ, ਕੁਛ ਨਾ ਕੁਛ ਮਾੜੀ ਮੋਟੀ ਤਾਂ ਰਿਪੇਅਰ ਹੁੰਦੀ ਹੈ ਜੀ।
ਹੂੰ ਚਲੋ ਹੁੰਦੀ ਆ ਨਾ, ਹੁੰਦੀ ਹੁੰਦੀ ਆ ਇਹ।
ਤੇ ਸਾਰਿਆਂ ਨੂੰ ਜਿਹੜੀ ਮੇਨ ਗੱਲ ਆ ਜੀ, ਮੈਂ ਕਿਸੇ ਮਸ਼ੀਨ ਤੇ ਲੱਗਿਆ ਦੇਖਿਆ ਸੀਗਾ, ਆਹ ਡਬਲ ਟੈਂਕੀ ਲਵਾਈ ਸੀ ਆਪਾਂ ਨੇ।
ਹਾਂ ਹਾਂਜੀ। ਹਾਂ, ਅੱਛਾ ਜੀ। ਵੈਸੇ ਇੱਕ ਹੁੰਦੀ ਆ ਵੈਸੇ ਦੇਖਿਆ।
ਇਹ ਡਬਲ ਵੈਸੇ ਉਹ ਆਮ ਮਸ਼ੀਨ ਵਾਲੇ ਇੱਕ ਲਾਉਂਦੇ ਨੇ ਜੀ, ਚਲੋ ਇਹਨੇ ਇਹ ਤੇ ਆਪਾਂ ਨੇ ਡਬਲ ਲਵਾਈ ਜੀ।
ਹਾਂ, ਠੀਕ ਹੈ ਜੀ। ਕਾਰਨ ਬਈ ਕਿਉਂ ਲਵਾਈ ਡਬਲ ਇਹ?
ਕਾਰ ਕਾਰਨ ਇਹਦਾ ਇਹ ਸੀ ਜਿਹੜਾ ਬੀ ਐਸ ਫੋਰ ਇੰਜਣ ਆ ਜੀ ਲੇਲੈਂਡ ਦਾ ਤੇ ਰੱਖਿਆ ਹੋਇਆ, ਉਹ ਇੰਜਣ ਪਤਾ ਕੀ ਅਗਲਾ ਕਹਿੰਦਾ ਜੀ, ਕਈ ਬੰਦੇ ਕਹਿੰਦੇ ਨੇ ਵੀ ਯੂਰੀਆ ਦੀ ਦਿੱਕਤ ਆਉਂਦੀ ਆ, ਉਹ ਦਿੱਕਤ ਯੂਰੀਏ ਦੀ ਨਹੀਂ ਹੁੰਦੀ ਜੀ, ਠੀਕ ਹੈ ਜੀ।
ਹੂੰ ਹੂੰ ਠੀਕ ਆ। ਹੂੰ ਅੱਛਾ ਜੀ। ਹੂੰ
ਜੇ ਮੰਨ ਲਓ ਯੂਰੀਆ ਮਾੜਾ ਪੈ ਗਿਆ ਤਾਂ ਮੂਹਰੇ ਸ਼ੋਅ ਕਰੂਗਾ ਮੀਟਰ, ਠੀਕ ਹੈ ਜੀ, ਬੱਤੀ ਆਊ ਉਹਦੇ ਵਿੱਚ ਲਾਲ, ਉਹ ਸਾਰਾ ਕੁਝ ਲਿਖਿਆ ਹੋਊਗਾ ਉਹਦੇ ਉੱਤੇ ਵੀ ਹਾਂ ਕਿਹੜੀ ਚੀਜ਼ ਦੀ ਪ੍ਰੋਬਲਮ ਆ।
ਹਾਂ, ਠੀਕ ਆ। ਹੂੰ ਵਧੀਆ, ਠੀਕ ਆ, ਠੀਕ ਆ ਜੀ। ਹੂੰ
ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈਗੀ ਜੀ, ਉਹ ਇਹਦੀ ਆਉਂਦੀ ਹੈ ਜਿਹੜੀ ਇਹ ਚੋਂ ਹਵਾ ਜਾਂਦੀ ਆ ਨਾ ਯੂਰੀਆ ਵਾਲੀ ਟੈਂਕੀ ਨੂੰ, ਉਹ ਹਵਾ ਘਟ ਜਾਂਦੀ ਕਈ ਵਾਰੀ ਜੀ, ਘਟ ਜਾਂਦੀ ਹੈ।
ਹੂੰ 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 ਘਟ ਜਾਂਦੀ ਆ ਹਵਾ।
ਕਿਉਂ ਜਦੋਂ ਇਹ ਡਬਲ ਵੀ ਹਵਾ ਨਾ ਕੱਢੇ, ਜਿਹੜੀ ਆਹ ਟੈਂਕੀ ਹੈ ਜੀ ਆਹ, ਇਹ ਸਪੈਸ਼ਲ ਉਸੇ ਵਾਸਤੇ ਆ ਜੀ, ਯੂਰੀਏ ਵਾਸਤੇ, ਇਹ ਭਰੀ ਰਹਿੰਦੀ ਹੈ ਹਰ ਵਕਤ ਜੀ।
ਠੀਕ ਹੈ, ਡਬਲ ਲਵਾਤੀ ਆਪਾਂ ਫਿਰ ਵੀ ਹਵਾ ਨਾ ਘਟੇ ਵਾਲੀ ਜੋ। ਹਾਂ ਹਾਂ, ਠੀਕ ਹੈ ਜੀ, ਠੀਕ ਆ।
ਤੇ ਮੰਨ ਕੇ ਚੱਲੋ ਆਪਾਂ ਨੇ ਹਵਾ ਮਾਰਨੀ ਆ, ਮਸ਼ੀਨ ਝਾੜਨੀ, ਉਹਦੇ ਵਾਸਤੇ ਆਹ ਟੈਂਕੀ ਜਾਂ ਪਾਈਪ ਲੱਗੀ ਹੋਈ ਹੈ ਜੀ।
ਹੂੰ, ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਤੇ ਬਾਕੀ ਤੁਸੀਂ ਆਹ ਤੁਹਾਡੇ ਸਾਹਮਣੇ ਆ ਜੀ, ਆਪਾਂ ਨੂੰ ਕੋਈ ਮਸ਼ੀਨ ਨੇ ਦਿੱਕਤ ਨਹੀਂ ਦਿੱਤੀ।
ਹੂੰ, ਠੀਕ ਆ।
ਅਸੀਂ ਘੱਟ ਤੋਂ ਘੱਟ ਮੈਨੂੰ ਐਂ ਲੱਗਦਾ ਵੀ ਸੋਲਾਂ ਸਤਾਰਾਂ ਸੌ ਕਿਲੋਮੀਟਰ ਚੱਲ ਕੇ ਆ ਗਈ ਮਸ਼ੀਨ ਇਹ, ਸਾਨੂੰ ਕਿਤੇ ਰਾਹ 'ਚ ਨਹੀਂ ਕੋਈ ਬ੍ਰੇਡ ਆਉਣਾ ਜੀ।
ਹੂੰ, ਠੀਕ ਹੈ ਜੀ।
ਠੀਕ ਹੈ ਜੀ।
ਆ ਟਾਇਰ ਦੇਖ ਲਓ ਬਾਈ, ਐਂ ਪਿਆ ਨਵਾਂ ਦਾ ਨਵਾਂ, ਉਹਦੇ ਅੰਦਰ ਜਮੀ ਲਾਇਆ ਜੀ ਹਨਾ।
ਐਂ ਪਿਆ ਜੀ, ਅਸੀਂ ਲਾਇਆ ਨਹੀਂ ਹੈਗਾ ਜੀ ਟਾਇਰ, ਨਾ ਜੀ ਨਾ, ਜਮੀ ਨਹੀਂ, ਉਵੇਂ ਹੀ ਪਿਆ ਜੀ।
ਲੈ ਵੀ ਉਹਦੇ ਦਾ ਬਈ ਐਂ ਪਿਆ ਦੇਖ ਸਕਦਾ ਨਾ, ਨਵਾਂ ਥੱਲੇ ਵੀ ਲੱਗਿਆ ਹੋਇਆ ਹੈਗਾ।
ਹਾਂ ਜੀ ਹਾਂ। ਬਾਕੀ ਇੱਕ ਸਾਰਿਆਂ ਨਾਲੋਂ ਵਧੀਆ ਸਾਨੂੰ ਜਿਹੜੀ ਇੱਕ ਹੋਰ ਚੀਜ਼ ਲੱਗੀ, ਇਹਨਾਂ ਦਾ ਹਿੱਸਾ ਬਹੁਤ ਵਧੀਆ ਲਾਇਆ ਹੋਇਆ ਜੀ ਪਿਛਲਾ, ਆਹ ਪਿਛਲਾ ਹਿੱਸਾ ਜੀ।
ਹਾਂ ਜੀ, ਕਿਹੜਾ ਜੀ? ਹਾਂ, ਆਪਾਂ ਆਪਾਂ ਦਿਖਾ ਦਈਏ ਨਾ ਇੱਕ ਵਾਰ ਕਿਵੇਂ ਜੀ, ਵਧੀਆ ਕੀ ਇਹਦੇ ਵਿੱਚ ਜੀ?
ਹਾਂ ਜੀ ਹਾਂ। ਹੁਣ ਤੁਸੀਂ ਐਂ ਲਾ ਲਓ ਜੀ, ਚਲੋ ਮੈਂ ਦੇਖਿਆ ਕਈ ਮਸ਼ੀਨਾਂ ਦੇ, ਜਿਹੜੀ ਆਹ ਚੀਜ਼ ਆ ਨਾ, ਅੰਦਰੋਂ ਬਾਹਰੋਂ, ਅੰਦਰੋਂ ਜਾਂ ਬਾਹਰ ਆ, ਬਾਹਰੋਂ ਜਾਂ ਅੰਦਰੋਂ ਘਸਾਉਣ ਲੱਗ ਜਾਂਦੇ ਨੇ।
ਹੂੰ ਹੂੰ, ਹਾਂ, ਠੀਕ ਆ, ਠੀਕ ਆ ਜੀ। ਇਹ ਘਸਾਉਣ ਲੱਗ ਜਾਂਦੀ ਹੈ।
ਆਹ ਦੇਖ ਲਓ, ਓਨੀ ਦੀ ਓਨੀ ਖੜੀ ਆ, ਆਹ ਚੀਜ਼ ਆ ਜਿਹੜੀ ਪੂਰੀ ਦੀ ਪੂਰੀ ਖੜੀ ਆ।
ਠੀਕ ਆ।
ਚਲੋ ਘਸਿਆ ਤਾਂ ਹੈਗਾ ਟਾਇਰ ਵੀ, ਪਰ ਐਂ ਵੱਧ ਘੱਟ ਨਹੀਂ ਘਸਾਇਆ ਨੇ, ਬਰਾਬਰ ਘਸਾਈ ਹੋ ਰਹੀ ਆ ਜੀ।
ਹਾਂ, ਠੀਕ ਆ ਜੀ, ਬਰਾਬਰ ਘਸਾਈ ਹੋਈ ਆ।
ਇਹੀ ਮੂਰਲੇ ਟਾਇਰਾਂ ਦਾ ਜੀ।
ਹੂੰ, ਠੀਕ ਆ।
ਕਈ ਮੈਂ ਦੇਖਿਆ ਜੀ ਐ ਵੱਧ ਘੱਟ।
ਹੂੰ
ਇਹ ਪਤਾ ਕੀ ਹੈ ਜੀ, ਮੇਨ ਚੀਜ਼ ਹੈ ਜਿਹੜੀ, ਜਿਹੜੇ ਇਹਨਾਂ ਦੇ ਮਸ਼ੀਨਾਂ ਮੰਨ ਕੇ ਚਲੋ ਹਿੱਸੇ ਬਣਾਉਂਦੇ ਨੇ ਬੰਦੇ, ਇਹ ਮਸ਼ੀਨ ਵਾਲਿਆਂ ਦਾ ਮੈਂ ਇੱਕ ਹੋਰ ਵੀ ਦੇਖਿਆ ਜੀ, ਉਹ ਲਵੇ ਖੜ ਕੇ ਚੈੱਕ ਕਰਦੇ ਨੇ ਪੂਰਾ ਜੀ ਵੀ ਹਾਂ ਇਹ ਕੰਮ ਸਹੀ ਹੈ ਜਾਂ ਕਿਵੇਂ ਹੈਗਾ।
ਹੂੰ ਹੂੰ, ਠੀਕ ਆ। ਹੂੰ, ਠੀਕ ਹੈ ਜੀ। ਬਣਦੀ ਅੰਦਰ ਆ ਜਾਂ ਫਿਰ?
ਪਾਰਟ ਇਹਨਾਂ ਦਾ ਜੀ, ਜਿਵੇਂ ਮੰਨ ਕੇ ਚੱਲੋ ਆਹ ਪੁਲੀਆਂ ਨੇ ਜੀ, ਆ ਪੁਲੀਆਂ ਇਹਨਾਂ ਦੀਆਂ ਆਈਆਂ ਤੇ ਦੀਸਾ ਦੀਆਂ, ਇਹ ਆਪ ਬਣਾਉਂਦੇ ਨੇ ਜੀ ਪਹਿਲਾਂ, ਹੁਣ ਵੀ ਬਣਾਉਂਦੇ ਨੇ ਜੀ।
ਹੂੰ ਹੂੰ, ਹਾਂ ਆ, ਅੱਛਾ ਆਪਣਾ ਹੁਣ ਠੀਕ ਆ।
ਠੀਕ ਹੈ ਜੀ। ਹੁਣ ਚਲੋ ਮਾਰਕਾ ਸਿਮਰਨ ਦਾ ਲਾਉਂਦੇ ਨੇ, ਜਾਂ ਇੱਕ ਉਹਨਾਂ ਦਾ ਇਹਦੇ ਲੱਗਿਆ ਹੋਣਾ ਜੀ ਮਾਰਕਾ, ਉਹ ਲਾਉਂਦੇ ਨੇਗੇ।
ਹੂੰ,
ਠੀਕ ਹੈ ਜੀ।
ਉਹ ਲਾਉਂਦੇ ਨੇ।
ਇਹ ਆਪ ਬਣਾਉਂਦੇ ਨੇ ਸਾਰੇ ਪਾਰਟ ਜੀ ਅੰਦਰ, ਬਾਹਰੋਂ ਚਲੋ ਕੋਈ ਨਾ ਕੋਈ ਚੀਜ਼ ਆਉਂਦੀ ਹੋਊ, ਆਪਾਂ ਨੂੰ ਉਹ ਨਹੀਂ ਪਤਾ।
ਹੂੰ, ਠੀਕ ਠੀਕ ਹੈ ਜੀ। ਆਉਂਦੀ ਉਹ ਤਾਂ ਆਉਂਦੀ ਆਉਂਦੀ ਆਉਂਦੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਵੇਂ ਹੁਣ ਗਣੇਸ਼ ਦੇ ਇਹਦੇ ਉਹ ਲੱਗੇ ਹੋਏ ਨੇ, ਸਟਾਫ ਆਕਰਾ ਵਿੱਚ ਲੱਗੇ ਹੋਏ ਨੇ ਜੀ।
ਹਾਂ, ਦਿਖਾਈਏ ਫਿਰ।
ਇਹ ਗਣੇਸ਼ ਦੇ ਪੂਰੇ ਚੱਲਦੇ ਨੇ ਜੀ ਵਧੀਆ, ਗਣੇਸ਼ ਦੇ ਲੱਗੇ ਹੋਏ ਨੇ ਜੀ।
ਵਧੀਆ ਹੁੰਦੀ ਹੈ ਚੀਜ਼ ਇਹ।
ਹਾਂ ਜੀ ਹਾਂ, ਇਹ ਚੀਜ਼ ਬਹੁਤ ਵਧੀਆ ਜੀ, ਵੀ ਕੋਈ ਸਮਾਨ ਮਾੜਾ ਨਹੀਂ ਲਾ ਕੇ ਦਿੰਦੇ ਜੀ।
ਠੀਕ ਆ।
ਹੁਣ ਜਿਹੜੀਆਂ ਮੰਨ ਕੇ ਚੱਲੋ ਆਪਣੇ ਗੇਅਰ ਦਾ, ਉਹਨਾਂ ਨੂੰ ਕਿਹਾ ਦੀ ਅਡੈਕਸਨਾਂ ਦਾ, ਆਹ ਤੁਹਾਨੂੰ ਦਿਖਾ ਦੇਣਾ ਜੀ।
ਹੂੰ, ਹਾਂ, ਠੀਕ ਆ। ਬਣਵਾਈ ਕਿਵੇਂ ਦੀ ਆਪਾਂ ਬਈ ਇਹ ਸਾਈ ਦੇ ਉੱਪਰ ਆਪ ਵੀ ਜਿਵੇਂ ਆਪਾਂ ਚਾਹੀਦੀ ਸੀਗੀ ਉਦਾਂ ਦੀ ਬਣਵਾਈ?
ਹਾਂ ਹਾਂ, ਜੇ ਜਿਵੇਂ ਆਪਾਂ ਨੂੰ ਕਿਹਾ ਸੀ ਆਪਾਂ ਨੇ, ਉਹਨਾਂ ਨੇ ਉਵੇਂ ਬਣਾ ਕੇ ਦਿੱਤੀ ਹੈ ਜੀ।
ਹੂੰ ਹੂੰ, ਉਵੇਂ ਬਣਾ ਕੇ ਦੇਤੀ ਹੈ।
ਹਾਂਜੀ ਹਾਂ। ਜੇ ਆਹ ਲਿਖ ਲਓ ਜੀ, ਜਿਵੇਂ ਹੁਣ ਅਡੈਕਸਨਾਂ ਨੇ ਗੇਅਰ ਆ, ਇਹਦੇ ਵਿੱਚ ਅਸੀਂ ਨੇ ਸਾਰਾ ਉਹਨਾਂ ਨੂੰ ਕਹਿ ਕੇ ਸੈਨਿਕ ਦਾ ਸਮਾਨ ਪਵਾਇਆ ਜੀ, ਗੇਅਰ ਦੇ ਵਿੱਚ ਵੀ, ਅਡੈਕਸਨਾਂ 'ਚ ਵੀ।
ਠੀਕ ਆ। ਹਾਂ। ਹੂੰ, ਠੀਕ ਆ। ਹੂੰ, ਠੀਕ ਆ। ਮਰਜ਼ੀ ਕਰੀ ਆਪਾਂ ਆਪਣੀ ਮਰਜ਼ੀ ਕਰੀਏ ਅੱਜ, ਜਾਣੀ ਕਿ ਉਹਨਾਂ ਦੀ ਮਰਜ਼ੀ ਨਹੀਂ ਹੋਈ ਹੈਗੀ।
ਹਾਂ, ਉਹਨਾਂ ਨੇ ਉਹੀ ਪਾ ਕੇ ਦਿੱਤਾ ਜੀ। ਨਾ ਨਾ ਨਾ, ਉਹਨਾਂ ਨੇ ਸਾਨੂੰ ਇਹ ਵੀ ਨਹੀਂ ਕਿਹਾ ਵੀ ਅਸੀਂ ਇਹੋ ਪਾਵਾਂਗੇ, ਤੁਸੀਂ ਇਹ ਨਾ ਪਵਾਓ, ਨਾ, ਅਸੀਂ ਜਿਹੜਾ ਕਹਿਤਾ ਉਹੀ ਚੀਜ਼ ਸਾਨੂੰ ਪਾ ਕੇ ਦਿੱਤੀ ਹੈ ਜੀ।
ਹੂੰ ਹੂੰ, ਠੀਕ ਆ ਜੀ। ਇੰਜਣ ਕਿਵੇਂ ਆ ਜੀ?
ਬਾਕੀ
ਆਪਾਂ ਇੰਜਣ ਦੀ ਗੱਲਬਾਤ ਕਰੀਏ ਜੀ।
ਇੰਜਣ ਜੀ ਤੁਸੀਂ ਐਂ ਲਾ ਲਓ ਜੀ, ਬਹੁਤ ਵਧੀਆ ਨਜ਼ਾਰਾ ਲਿਆ ਕੇ ਦਿੱਤਾ ਜੀ ਇੰਜਣ ਸਾਡਾ।
ਹੂੰ, ਕਿਵੇਂ ਜੀ? ਕਿਹੜਾ ਇੰਜਣ ਆ? ਪਹਿਲਾਂ ਆਪਾਂ ਇੰਜਣ ਦੱਸ ਦਿਓ ਇੱਕ ਵਾਰ ਦੁਬਾਰੇ।
ਇਹ ਬੀ ਐਸ ਫੋਰ ਅਸ਼ੋਕਾ ਲੇਲੈਂਡ ਦਾ ਇੰਜਣ ਆ ਜੀ, ਬੀ ਐਸ ਫੋਰ ਜੀ।
ਹਾਂਜੀ, ਠੀਕ ਆ ਜੀ। ਹੂੰ
ਤੇ ਲਾ ਲਓ ਵੀ ਤੁਸੀਂ ਜਿਹੜਾ ਸਾਡੇ ਕੋਲੇ ਪਹਿਲਾਂ ਮਸ਼ੀਨ ਸੀਗੀ, ਠੀਕ ਹੈ ਜੀ, ਪਹਿਲਾਂ ਮਸ਼ੀਨ ਹੈਗੀ ਸੀਗੀ, ਉਹਦੇ ਨਾਲ ਖਾਸਾ ਫਰਕ ਪਾ ਗਈ ਜੀ।
ਹੂੰ ਹੂੰ ਹੂੰ, ਖਾਸਾ ਫਰਕ ਕਿਵੇਂ ਫਰਕ ਹੈ ਜੀ?
ਹਾਂ, ਡੀਜ਼ਲ ਇਹ ਲਾ ਲਓ ਜੀ ਤੁਸੀਂ, ਜਿਹੜੇ ਪੁਰਾਣੇ ਇੰਜਣ ਨੇ ਜ਼ੀਰੋ ਟੂ ਤੇ ਇਹ ਇੰਜਣ, ਜੇ ਆਪਾਂ ਮੰਨ ਕੇ ਚੱਲੋ ਇੱਕ ਮਸ਼ੀਨ ਹੈਗੀ ਹੈਗੀ ਜ਼ੀਰੋ ਟੂ ਨਾਲ, ਪੁਰਾਣੇ ਇੰਜਣ ਨਾਲ, ਛੇ ਮਾਡਲ ਸੱਤ ਮਾਡਲ ਜੋ ਵੀ ਲਾ ਲਓ, ਇੱਕ ਇਹ ਨਵੇਂ ਇੰਜਣ ਚ ਆ ਗਈ।
ਹੂੰ, ਇਹ ਇੰਜਣ। ਹੂੰ ਹੂੰ, ਜਿਹੜੀ ਮਰਜ਼ੀ ਆ। ਹੂੰ,
ਤੁਸੀਂ ਐਂ ਲਾ ਲਓ ਜੇ ਉਰੋਂ ਲੈ ਕੇ ਪੰਜਾਬ ਤੋਂ ਲੈ ਕੇ ਆਪਾਂ ਗੁਜਰਾਤ ਤੱਕ ਜਾਵਾਂਗੇ, ਵਿੱਚੇ ਬਾਡੀ ਦਾ ਤੇਲ, ਵਿੱਚੇ ਰਾਹ ਦਾ ਤੇਲ, ਉਹਦੇ ਵਿੱਚੋਂ ਸਾਡੀ ਜੀ ਕਿਸ਼ਤ ਨਿਕਲੀ ਸੀ।
ਹੂੰ ਹੂੰ ਹਾਂ, ਕਿਸ਼ਤ ਨਿਕਲਿਆ ਹੀ ਹੈ, ਇੰਨਾ ਜ਼ਿਆਦਾ ਉਹ ਆ, ਇੰਨਾ ਫਰਕ।
ਹਾਂਜੀ, ਇੰਨਾ ਫਰਕ ਪਾ ਗਈ, ਮੰਨ ਕੇ ਚੱਲੋ ਵੀ ਢਾਈ ਲੱਖ ਦਾ ਫਰਕ ਪਾ ਗਈ।
ਹਾਂ, ਬਹੁਤ ਜ਼ਿਆਦਾ ਫਰਕ ਆ ਦੇਖਿਆ ਜਾਵੇ ਤਾਂ ਜੀ।
ਹਾਂਜੀ ਹਾਂ, ਢਾਈ ਲੱਖ ਦਾ ਫਰਕ ਪਾ ਗਈ।
ਕਿਸ਼ਤ ਨਿਕਲਦੀ ਆ ਆਪਣੀ, ਬਹੁਤ ਨਾ ਵੱਡੀ ਗੱਲ ਹੁੰਦੀ ਹੈਗੀ।
ਹਾਂਜੀ ਹਾਂ, ਜੇ ਆਪਾਂ ਇਹ ਕਹੀਏ ਵੀ ਉਰੇ ਪੰਜਾਬ 'ਚ ਚਲਾ ਕੇ ਵੀ ਸਾਡਾ ਢਾਈ ਲੱਖ ਦਾ, ਨਾ, ਲੰਬੀ ਚੱਲ ਗਈ, ਲੰਮੀ ਚੱਲ ਗਈ, ਸਾਰਾ ਸੀਜ਼ਨ ਲਾ ਕੇ ਜੀ, ਜਿੰਨਾ ਸਾਰੇ ਸੀਜ਼ਨ ਦੇ ਵਿੱਚ ਡੀਜ਼ਲ ਖਾਦਾ ਜੀ, ਉਹਦੇ ਵਿੱਚੋਂ ਸਾਡੀ ਕਿਸ਼ਤ ਨਿਕਲੀ।
ਹੂੰ ਹਾਂ, ਠੀਕ ਹੈ, ਲੰਮੀ ਚੱਲ ਕੇ ਸਾਰਾ ਸੀਜ਼ਨ ਲਾਇਆ। ਠੀਕ ਆ, ਠੀਕ ਹੈ ਜੀ, ਬੱਚਤ ਹੋ ਗਈ ਆਪਾਂ ਨੂੰ ਯਾਨੀ ਕਿ ਹਨਾ ਜੀ।
ਹਾਂਜੀ ਹਾਂ, ਬਚਤ ਹੋਈ ਹੈ ਜੀ, ਬਚਤ ਹੋਈ ਹੈ ਜੀ, ਬਹੁਤ ਵਧੀਆ ਹੋਆ ਜੀ।
ਠੀਕ ਹੈ। ਹੂੰ
ਬਾਕੀ ਹੋਰ ਆ ਜੀ, ਜਦੋਂ ਬੰਦਾ ਆਪ ਮਿਹਨਤ ਕਰਦਾ ਨਾ ਜੀ, ਉਹਦਾ ਮਿਹਨਤ ਦਾ ਫਲ ਮਿਲਦੀ ਮਿਲਦਾ ਜੀ।
ਹੂੰ ਠੀਕ ਹੈ ਜੀ। ਜ਼ੋਰ ਜ਼ੂਰ ਕਿਵੇਂ ਆ ਬਾਈ ਇੰਜਣ ਦੇ ਵਿੱਚ?
ਜ਼ੋਰ ਬਾਈ ਤੁਸੀਂ ਐਂ ਲਾ ਲਓ, ਗਿੱਲੇ ਦੇ ਵਿੱਚ ਨਹੀਂ ਕੋਈ ਦਿੱਕਤ ਆਈ, ਜਿੰਨਾ ਮਰਜ਼ੀ ਇਹ ਮਾਲ ਖਿੱਚ ਲੇ, ਪਰ ਇੰਜਣ ਨੇ ਕਦੇ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿੰਦੇ ਨਾ ਵੀ ਡਰੀਕਾ ਨਹੀਂ ਮਾਰ ਕੇ ਦਿਖਾਇਆ ਹੈਗਾ।
ਹੂੰ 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 ਅੱਛਾ ਜੀ, ਠੀਕ ਹੈ, ਦਬੀ ਜੇ ਨਹੀਂ ਹੈਗੀ।
ਹਾਂ, ਵੀ ਦਵੇ ਦਵਿਆ ਨਹੀਂ ਹੈਗਾ ਇੰਜਣ, ਉਨੀ ਚੱਕਰ ਰਹੇ ਨੇ।
ਹੂੰ ਹੂੰ
ਇੱਕ ਹੋਰ ਸਿਫਤ ਆ ਇੰਜਣ ਦੀ, ਇੰਜਣ ਚਾਹੇ ਲੋਡ ਤੇ ਚੱਲੇ ਚਾਹੇ ਖਾਲੀ ਚਲਾ ਲਓ, ਤੁਸੀਂ ਐਂ ਲਾ ਲਓ ਵੀ ਡੀਜ਼ਲ ਇਹਨੂੰ ਨਹੀਂ ਖਾਣਾ ਜੀ, ਉਹ ਨਹੀਂ ਖਾਣਾ ਇਹਨੇ ਡੀਜ਼ਲ, ਕੋਈ ਵੱਧ ਘੱਟ ਨਹੀਂ ਖਾਂਦਾ।
ਹੂੰ ਹੂੰ ਅੱਛਾ, ਉਨੀ ਖਾਣਾ ਗਾ। ਠੀਕ ਆ, ਠੀਕ ਹੈ ਜੀ।
ਅੱਛਾ, ਨੰਬਰ ਦੋ ਤੇ ਰੋਡ ਤੇ ਜਾ ਰਹੇ ਆਪਾਂ, ਕਿਸੇ ਵੀ ਰੋਡ ਤੇ ਜਾ ਰਹੇ ਆਪਾਂ, ਲੰਬੇ ਚੱਲ ਦਿਆਂਗੇ ਤਾਂ ਪੰਦਰਾਂ ਸੌ ਚੱਕਰ ਰੱਖੋ ਇੰਜਣ ਦਾ।
ਹੂੰ ਹਾਂ ਹੂੰ ਠੀਕ ਆ,
ਪੰਦਰਾਂ ਸੌ ਚੱਕਰ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਨਾਲ ਤਾਂ ਸੇਫਟੀ ਆਪਦੀ, ਸਾਰਿਆਂ ਨਾਲੋਂ ਵੱਡੀ ਗੱਲ ਆ ਸੇਫਟੀ ਦੀ।
ਸੇਫਟੀ ਆਪਦੀ ਆ। ਹੂੰ
ਦੂਜੇ ਨੰਬਰ ਤੇ ਡੀਜ਼ਲ ਬਹੁਤ ਘੱਟ ਖਾਊਗੀ।
ਡੀਜ਼ਲ ਘੱਟ ਖਾਓਗੇ। ਠੀਕ
ਹਾਂਜੀ, ਡੀਜ਼ਲ ਦਾ ਬਿਲਕੁਲ ਬਹੁਤ ਮੰਨ ਕੇ ਚੱਲੋ ਜੀ ਬਹੁਤ ਘੱਟ ਖਰਚਾ ਜੀ ਰੋਡ ਤੇ।
ਠੀਕ ਹੈ ਜੀ। ਆਪਦੇ ਹੱਥ ਹੁੰਦਾ ਦੇਖਿਆ ਜਾਵੇ ਨਾ, ਕੁਛ ਨਾ ਕੁਛ ਆਪਦੇ ਹੱਥ ਹੈਗਾ ਗਾ।
ਇਹ ਆਪਦੇ ਹੱਥ ਜੀ। ਹਾਂਜੀ ਹਾਂ, ਇਹ ਚਲਾਉਣ ਵਾਲੇ ਦੇ ਹੱਥ ਹੁੰਦਾ ਜੀ, ਮਸ਼ੀਨ ਜਿਹੜੀ ਮਰਜ਼ੀ ਹੋਵੇ।
ਹੂੰ
ਮਸ਼ੀਨਾਂ ਆਪਦੀ ਜਾਨ ਦੇ ਵਿੱਚ ਨਾ ਜੀ ਕੋਈ ਬੰਦਾ ਇਹ ਨਹੀਂ ਕਹਿੰਦਾ ਜੀ ਮੇਰੇ ਸੰਦ ਨੂੰ ਕੋਈ ਮਾੜਾ ਕਹੇ, ਸਾਰੇ ਵਧੀਆ ਬਣਾਉਂਦੇ ਨੇ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵਧੀਆ ਬਣਾਉਂਦੇ ਨੇ।
ਹੂੰ ਹੂੰ ਸਾਰੇ ਵਧੀਆ ਬਣਾਉਂਦੇ। ਠੀਕ ਹੈ।
ਪਰ ਸਾਨੂੰ ਇਹ ਲਾ ਲਓ ਵੀ ਚੌਵੀ ਪੱਚੀ ਸਾਲਾਂ ਦੇ ਵਿੱਚ ਜਦੋਂ ਮੈਂ ਮਸ਼ੀਨਾਂ ਚਲੋ ਇੰਨੀਆਂ ਚਲਾ ਕੇ ਦੇਖ ਲਈਆਂ, ਜਿੰਨਾ ਆਹ ਮਸ਼ੀਨ ਨੇ ਸਵਾਦ ਲੈ ਕੇ ਦਿੱਤਾ ਬਾਈ ਕਿਸੇ ਨੇ ਨਹੀਂ ਲੈ ਕੇ ਦਿੱਤਾ।
ਹੂੰ ਲੈ ਮੈਂ ਠੀਕ ਹੈ ਬਾਈ ਜੀ।
ਹਾਂ,
ਦਿੱਕਤਾਂ ਕਿਹੜੀਆਂ ਕਿਹੜੀਆਂ ਆਈਆਂ ਨੇ ਨਾ ਇਹਦੇ ਵਿੱਚ ਆਪਣਾ, ਇਹ ਵੀ ਆਪਾਂ ਦੱਸ ਦਈਏ ਜੀ।
ਸਾਨੂੰ ਵੀਰੇ ਦਿੱਕਤ ਤਾਂ ਮਾੜੀ ਮੋਟੀ ਲਾ ਲਓ, ਜਿਵੇਂ ਹੁਣ ਕੋਈ ਬਲੇਡ ਟੁੱਟ ਗਿਆ, ਪੱਥਰ ਪੁੱਥਰ ਆ ਗਿਆ, ਜਾਂ ਕੋਈ ਬੈਲਟ ਟੁੱਟ ਗਈ ਹਨਾ, ਵੀ ਇਹ ਚੀਜ਼ਾਂ ਦੀ।
ਬਲੇਡ ਟੁੱਟ ਗਿਆ ਜੀ। ਹੂੰ ਠੀਕ ਆ, ਉਹ ਤਾਂ ਕੁਦਰਤੀ ਨੇ, ਉੱਦਾਂ ਕੋਈ ਹੋਰ ਮਸ਼ੀਨ 'ਚ ਤਾਂ ਨਹੀਂ ਕੋਈ ਦਿੱਕਤ ਆਈ ਹੈਗੀ?
ਹਾਂ, ਜਿਵੇਂ ਆਹ ਮੰਨ ਕੇ ਚੱਲ, ਨਾ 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 ਮਸ਼ੀਨ ਦਾ ਕੋਈ ਇਹ ਨਹੀਂ ਹੈਗਾ ਵੀ ਮਸ਼ੀਨ ਨੇ ਕੋਈ ਬ੍ਰੇਕ ਡਾਊਨ ਨਹੀਂ ਦਿੱਤੀ ਸਾਨੂੰ।
ਹੂੰ ਠੀਕ ਹੈ ਜੀ।
ਹਾਂ ਜੀ, ਵਧੀਆ ਚੱਲੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਕੋਈ ਰਾਹ ਦੇ ਵਿੱਚ ਨਹੀਂ ਸਾਨੂੰ ਦਿੱਕਤ ਆਈ, ਕੋਈ ਖੇਤ ਦੇ ਵਿੱਚ ਨਹੀਂ ਆਈ, ਕਿਸੇ ਕਿਸਾਨ ਦਾ ਸਾਨੂੰ ਲਾਂਭਾ ਨਹੀਂ ਆਇਆ ਜੀ ਕੋਈ ਵੀ ਇਹ ਭਾਈ ਤੁਹਾਡੀ ਮਸ਼ੀਨ ਨੁਕਸਾਨ ਕਰ ਗਈ, ਨਾ ਕਦੇ ਨਹੀਂ ਜੀ।
ਹੂੰ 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 ਲੰਬਾ ਨਹੀਂ ਆਇਆ ਜੀ। ਹੂੰ ਠੀਕ ਆ, ਠੀਕ ਆ।
ਬਹੁਤ ਨਜ਼ਾਰਾ ਲੈ ਕੇ ਦਿੱਤਾ ਜੀ। ਤੇ ਬਾਕੀ ਇਹ ਸਾਡੇ ਬਾਈ ਸਿਮਰਨ ਵਾਲੇ ਨੇ ਹੈਪੀ, ਤੇ ਨਾਲ ਉਹਨਾਂ ਦੇ ਉਹਨਾਂ ਦਾ ਭਰਾ ਜੀ ਰਿੰਕੀ, ਇੱਕ ਸਾਡਾ ਮਿੱਤਰ ਆ ਬਹੁਤ ਵਧੀਆ ਜੀ, ਉਹਨਾਂ ਦਾ ਫੋਰਮੈਨ ਕੁਲਵਿੰਦਰ ਫੋਰਮੈਨ।
ਹੂੰ ਠੀਕ ਆ। ਹੂੰ ਠੀਕ ਆ।
ਬੰਦੇ ਇੰਨੇ ਨਾਈਸ ਨੇ ਜੀ, ਜਦੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਨਾ, ਉਹਦੀ ਸਾਡੀ ਉਹ ਸੁਣਦੇ ਨੇ ਜੀ।
ਹੂੰ ਠੀਕ ਆ,
ਬਲਕਿ ਜੇ ਬੰਦਾ ਨਹੀਂ ਭੇਜਣਾ ਉਹਨੇ ਸਾਨੂੰ ਫੋਨ ਤੇ ਦੱਸ ਦੇਣਾ ਵੀ ਐਂ ਕਰ ਲਓ, ਕੋਈ ਗੱਲ ਨਹੀਂ। ਕਈ ਵਾਰੀ ਮਾੜੀ ਮੋਟੀ ਆ ਜੇ ਕਿਤੇ, ਹਾਂ, ਜਿਵੇਂ ਅਸੀਂ ਵੀ ਪੁੱਛ ਲੈਣੇ ਆ ਕੋਈ, ਚਲੋ ਜੀ ਸਾਰੀ ਉਮਰ ਕੋਈ ਫੋਰਮੈਨ ਨਹੀਂ ਬਣਦਾ, ਕੋਈ ਡਰਾਈਵਰ ਨਹੀਂ ਬਣਦਾ।
ਸਹੀ ਗੱਲ ਹੈ। ਹਾਂ, ਮਾੜੀ ਮੋਟੀ ਉਨੀ ਇੱਕੀ ਹੋ ਜਾਂਦੀ ਹੁੰਦੀ ਆ। ਹੂੰ ਹੂੰ ਠੀਕ ਹੈ ਜੀ।
ਹੁਣ ਲਾ ਲਓ ਕਈ ਇਹੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ ਮੇਰੇ ਦਿਮਾਗ 'ਚ ਨਾ ਆਵੇ, ਆ ਵੀ ਆ ਸਾਡੇ ਤਾਇਆ ਜੀ ਦੇ ਲੜਕਾ ਜੀ, ਇਹ ਸਾਡੇ ਨਾਲ ਪਹਿਲੇ ਇਹਨਾਂ ਨੂੰ ਦੇਖ ਕੇ ਅਸੀਂ ਮਸ਼ੀਨਾਂ ਤੇ ਜਾਣ ਲੱਗਿਆਂਗੇ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਤੁਸੀਂ ਐਂ ਲਾ ਲਓ ਵੀ ਕਈ ਵਾਰੀ ਕਿਸੇ ਹੈਲਪਰ ਦੇ ਵੀ ਦਿਮਾਗ 'ਚ ਆ ਜਾਂਦੀ ਹੈ ਗੱਲ, ਅਸੀਂ ਉਹਦੀ ਮੰਨ ਲੈਂਦੇ ਹਾਂ।
ਹੂੰ ਮੰਨ ਲੈਂਦੇ ਹਾਂ ਜੀ, ਪੈਂਦੀ ਆ ਮੰਨਣੀ।
ਪਤਾ ਕੀ ਹੈ ਜੀ, ਹਾਂ ਗੁਣ ਉਹ ਕਹਿੰਦੇ ਨੇ ਹੁੰਦੇ ਜਿਹੜਾ ਵੀ ਕੋਈ ਗੁਣ ਦਿੰਦਾ ਉਹ ਗੁਣ ਨੂੰ ਮੰਨੋ।
ਹੂੰ ਮੰਨੋ ਜੀ।
ਠੀਕ ਹੈ ਜੀ, ਬਾਕੀ ਹੋਰ ਆ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ ਮਸ਼ੀਨ ਦੇ ਵਿੱਚ, ਬਹੁਤ ਨਜ਼ਾਰਾ ਆਇਆ ਜੀ।
ਹੂੰ ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਬਾਕੀ ਆ ਤੁਹਾਡੇ ਸਾਹਮਣੇ ਆ ਜੀ।
ਉੱਪਰ ਕੀ ਸੀ ਇਹਦੇ ਵਿੱਚ ਬਾਈ, ਜਿਹੜੇ ਕੰਟਰੋਲ ਹੁੰਦੇ ਨੇ ਉਹਦੇ ਵਿੱਚ ਕੋਈ ਹੈਗੇ ਕੋਈ ਚੀਜ਼ ਵਧੀਆ ਇਹਦੇ ਵਿੱਚ ਜੀ?
ਹਾਂ ਜੀ ਹਾਂ, ਕੰਟਰੋਲ ਤਾਂ ਜਿਵੇਂ ਹੁਣ ਹਾਈ ਲੋ ਆ ਜੀ ਇਹਨਾਂ ਦੇ, ਹੁਣ ਮੰਨ ਕੇ ਚਲੋ ਪੰਪ ਲੱਗੇ ਹੋਏ ਨੇ ਜੀ, ਪੰਪ ਵਧੀਆ ਕੰਪਨੀ ਦੇ ਲਾਏ ਹੋਏ ਨੇ, ਠੀਕ ਹੈ ਜੀ।
ਹਾਂ ਜੀ, ਹਾਂ ਹਾਂ ਜੀ, ਠੀਕ ਆ।
ਬਾਕੀ ਹੁਣ ਇਹ ਲਾ ਲਓ ਤੁਸੀਂ, ਉਹ ਸਪੀਡ ਚੇਂਜਰ ਆ ਜੀ ਇਹਦਾ, ਉਹ ਨਹੀਂ ਹਜੇ ਤੱਕ ਖੁੱਲਿਆ ਜੀ।
ਹਾਂ ਠੀਕ ਆ ਬੱਬੂ, ਦਿਖਾ ਦੇ।
ਆਹ ਸਪੀਡ ਚੇਂਜਰ ਉਹ ਸਾਹਮਣੇ ਬੈਲਟਾਂ ਚੜੀਆਂ ਹੋਈਆਂ ਨੇ ਜੀ, ਉਹ ਨਹੀਂ ਖੁੱਲਿਆ, ਨਾ ਕੋਈ ਆਵਾਜ਼, ਨਾ ਕੋਈ ਦਿੱਕਤ, ਨਾ ਕੋਈ ਢਿੱਲ ਪਈ ਹੈ ਜੀ ਇਹਦੇ ਵਿੱਚ।
ਠੀਕ ਆ ਜੀ, ਉਹ ਨਹੀਂ ਖੁੱਲਿਆ। ਹੂੰ ਠੀਕ ਆ।
ਠੀਕ ਹੈ ਜੀ, ਜਮਾ ਓਕੇ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਕੰਪਨੀ ਵਾਲੇ।
ਹੂੰ ਕੁੱਲ ਕੁੱਲ ਵਧੀਆ ਚੀਜ਼ ਹੈਗੀ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ।
ਹਾਂ, ਦੇਖਿਆ ਜਾਵੇ ਤਾਂ ਤੁਸੀਂ ਐਂ ਲਾ ਲਓ ਵੀ ਅੱਜ ਦੀ ਘੜੀ ਜਿਹੜਾ ਮੰਨ ਕੇ ਚੱਲੋ ਵੀ ਲੋਹਾ ਲਾ ਰਹੇ ਨੇ ਜੀ ਇਹ ਬੰਦੇ, ਵਧੀਆ ਕੁਆਲਿਟੀ ਦਾ ਲਾ ਰਹੇ ਨੇ ਜੀ, ਇੱਕ ਨੰਬਰ 'ਚ ਜੀ।
ਹੂੰ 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 ਇੱਕ ਨੰਬਰ ਹੈਗਾ, ਸਹੀ ਗੱਲ ਆ।
ਹਾਂ
ਧੱਕਾ ਕਰਨਾ ਹੁੰਦਾ ਕਿਉਂਕਿ ਧੱਕਾ ਉਹ ਕਰ ਜੂਗੀ ਇਹ ਹੈ ਨਾ।
ਹਾਂ ਜੀ ਹਾਂ, ਜਿੰਨਾ ਮਰਜ਼ੀ ਧੱਕਾ ਕਰ ਲਓ, ਜਿੰਨੇ ਮਰਜ਼ੀ ਇਹਨੂੰ ਭਜਾ ਲਓ ਜੀ, ਕੋਈ ਇਹ ਨਹੀਂ ਹੈਗਾ ਵੀ ਵੱਟ ਟੱਪ ਗਈ ਭੁਲੇਖੇ ਨਾਲ, ਮੇਰੇ ਤੋਂ ਵੀ ਟੱਪੀ ਆ ਕਈ ਵਾਰੀ, ਜਿਵੇਂ ਹੁਣ ਭੱਜੀ ਹੋਈ ਮਸ਼ੀਨ ਆ ਵਾਹਣ ਦੇ ਵਿੱਚ ਟੱਪ ਜਾਂਦੇ ਆ, ਕੋਈ ਕੁਛ ਨਹੀਂ, ਨਾ ਜੀ ਨਾ, ਕੁਛ ਨਹੀਂ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ ਜੀ, ਬਹੁਤ ਮਜ਼ਬੂਤ ਆ ਜੀ।
ਹਾਂ, ਕਿੰਨਾ ਮਰਜ਼ੀ ਧੱਕਾ ਕਰ ਲਏ ਆਪਾਂ। ਹੂੰ ਹੂੰ ਅੱਛਾ ਠੀਕ ਹੈ। ਬੱਟਾਂ ਬੁੱਟਾਂ ਦੇ ਉੱਤੇ ਕੋਈ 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 ਦਿੱਕਤ ਨਹੀਂ ਆਈ ਹੈਗੀ? ਠੀਕ ਆ, ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਬਾਕੀ ਆਪਾਂ ਤਾਂ ਇਹੀ ਕਹਿਣਾ ਜੀ ਵੀ ਜੇ ਭਾਈ ਕਿਸੇ ਨੇ ਚਲੋ ਮਸ਼ੀਨ ਸਾਰੀਆਂ ਚੰਗੀਆਂ ਨੇ ਮਸ਼ੀਨਾਂ, ਪਰ ਇੱਕ ਵਾਰ ਜ਼ਰੂਰ ਦੇਖੋ, ਟਰਾਈ ਮਾਰ ਕੇ ਲਓ ਜੀ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ ਚਾਹੇ ਉਹ ਲਓ।
ਹਾਂ ਹੂੰ ਜ਼ਰੂਰ ਦੇਖੋ ਲੈ ਕੇ ਨਾ। ਹੂੰ ਹੂੰ
ਪਰ ਅੱਜ ਦੀ ਘੜੀ ਮੈਂ ਲਾ ਲਓ ਮੈਂ ਇੰਨੀਆਂ ਮਸ਼ੀਨਾਂ ਚਲਾ ਲਈਆਂ, ਮੈਨੂੰ ਵਧੀਆ ਲੱਗਿਆ ਜੀ ਇਹਨਾਂ ਦਾ ਸਾਰਾ ਕੰਮ।
ਵਧੀਆ ਲੱਗਿਆ।
ਬਾਕੀ ਬੰਦੇ ਬਹੁਤ ਨਾਈਸ ਨੇ ਜੀ।
ਹੂੰ ਬੰਦੇ ਨਾਈਸ ਨੇ।
ਠੀਕ ਹੈ ਜੀ, ਹਾਂ ਜੀ ਹਾਂ, ਹਾਂ ਜੀ, ਧੰਨਵਾਦ ਜੀ ਬਾਈ ਜੀ।
ਠੀਕ ਹੈ ਬਾਈ ਹਰਬੰਸ, ਧੰਨਵਾਦ ਬਾਈ ਜੀ। ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ? ਬਾਕੀ ਜੇ ਕਿਸੇ ਵੀ ਮੇਰੇ ਵੀਰ ਕੋਲ ਇਹ ਹੈਗੀ ਹੈਗੀ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੀ ਕੰਬਾਈਨ ਜਿਹੜੀ ਕਿਵੇਂ ਚੱਲਦੀ ਹੈ। ਧੰਨਵਾਦ ਬਾਈ।